ਆ ਫੜੋ, ਮੋਤਬਰ ਨੂੰ ਭੇਜੋ। ਭੇਜ ਦਿੰਦੇ ਸਾਰਾ। ਕਿਹੜਾ ਬੰਦਾ ਜਾਊਗਾ? ਭੇਜ ਦਿੰਦੇ, ਭੇਜ ਦਿੰਦੇ। ਸਾਰੇ ਪਿੰਡ ਦੀ ਪੇਸ਼ੈਂਟ ਨੂੰ। ਕੋਈ ਨਹੀਂ, ਇਹ ਲੋਕੀ ਪਿੰਡਾਂ ਤੋਂ ਲੈ ਜਾਂਦੇ ਹੁੰਦੇ ਆ, ਪਿੰਡਾਂ ਦੇ ਲੋਕ ਲੈ ਜਾਂਦੇ ਹੁੰਦੇ ਆ। ਨਹੀਂ ਸਰ, ਇਹ ਵੀ ਆਨਲਾਈਨ ਚੜ੍ਹਨੀ ਹੈ ਨਾ, ਮੁੜ ਕੇ ਉਸ ਹਿਸਾਬ ਨਾਲ ਦੇਣੇ ਜਿੰਨਾ ਹਿਸਾਬ ਨਾਲ ਫਾਰਮਰ ਆ। ਮੇਰਾ ਵੀ ਇੱਕ ਰੱਖ ਜਿੰਨਾ ਨਹੀਂ ਨਹੀਂ ਸੀ ਲੈਣ। ਕੋਈ ਨਹੀਂ, ਨਹੀਂ ਕਰਕੇ ਜਾਣਾ। ਕਿੰਨੇ ਕੀਤੀ ਹੈ? ਇਹ ਦੇਣਾ ਨਾ। ਹਾਂ, ਇਹ ਰਿਕਾਰਡ ਵੀ ਦੇਣਾ ਹੀ ਸਾਰਾ। ਉੱਥੇ ਪਿੰਡ ਚ ਆਧਾਰ ਕਾਰਡ ਤੇ ਲਿਖਿਆ ਹੁੰਦਾ। ਪੂਰੇ ਪੱਕੀ ਕਰਕੇ ਮੈਨੂੰ ਦੇਣਾ ਚਾਹੀਦਾ। ਕਿੰਨੀ ਐਂਟਰੀ ਹੋਈ ਤੁਹਾਡੀ ਭਾਜੀ? ਹਾਂਜੀ, 30 ਹੋ ਗਈ। 30 ਹੋ ਗਈ। ਸ਼ਾਬਾਸ਼ ਯਾਰ, ਤੁਸੀਂ ਬੜਾ ਯਾਰ, ਤੁਸੀਂ ਪਿੰਡ ਨੂੰ। ਹੈਂ? ਕਾਹਦੀਆਂ ਕਿੰਨੀਆਂ ਹੋਈਆਂ?
ਇਹ ਸਾਰੀਆਂ ਹੋਣੀਆਂ ਨੇ, ਬੱਸ ਦੀਆਂ, ਪੈਨਸ਼ਨ ਦੀਆਂ, ਰੈਜ਼ੀਡੈਂਸ।
ਯਾਰ, ਇਹਦਾ ਮਤਲਬ ਲੋਕਾਂ ਦੇ ਕੰਮ ਕਾਫੀ ਰਹਿੰਦੇ ਆ।
ਹਾਂਜੀ, ਪਿੰਡ ਕੰਮ।
ਕੋਈ ਨਹੀਂ, ਤੇਰਾ ਕੰਮ ਕਰਾ ਦਿੰਦੇ। ਇਹਦਾ ਭਰਾ ਪਿੰਡ ਦਾ ਹੀ ਨਾਰਾਜ਼ ਹੋਣ ਡਿਆ, ਇਹਦਾ ਪਹਿਲੋਂ ਕਰ।
ਨਹੀਂ ਕਰਕੇ।
ਕੀ ਕਹਿੰਦਾ, ਬਾਹਰ ਦੇ ਪਿੰਡਾਂ ਤੋਂ ਆ ਕੇ ਪਹਿਲੋਂ ਕਰਾਈ ਜਾਂਦੇ ਨੇ।
ਸਰ, ਕਾਕੇ ਨੂੰ ਤੇਲ ਚੜ੍ਹਨ, ਮੇਰਾ ਕੰਮ ਕਰਦੇ, ਮੈਂ ਜਾਵਾਂ।
ਨਹੀਂ, ਕਰਾ ਪਹਿਲੋਂ ਯਾਰ।
ਬਹੁਤ ਮਜਬੂਰੀ ਹੈ।
ਪਹਿਲੋਂ ਕਰ।
ਬੀਬੀਆਂ ਮੈਨੂੰ ਗਾਂਹ ਨਹੀਂ।
ਕਰ ਦੇ, ਪਹਿਲੋਂ ਕਰ ਦੇ। ਮਾਤਾ, ਤੇਲ ਚੜ੍ਹਨਾ, ਮਾਤਾ ਕਹਿੰਦੀ ਕਰ ਲੈ, ਕਰ ਲੈ। ਇਹੋ ਜਿਹੀ ਮਜਬੂਰੀ ਵਾਲੇ ਨੂੰ ਹੋ ਲੈਂਦਾ ਅੱਗੇ। ਅੱਛਾ, ਸਿੱਥਾਂ ਵਾਲੇ ਕਿਹੜੇ ਕਿਹੜੇ ਆ? ਮੇਰਾ ਨਾਮ ਬਲਬੀਰ ਸਿੰਘ ਪੰਨੂ, ਆਮ ਆਦਮੀ ਪਾਰਟੀ ਤੋਂ ਮੈਂ ਇੱਥੋਂ ਇੰਚਾਰਜ ਆ। ਔਰ ਪਿੰਡ ਸਿੱਥ ਵਾਸੀਆਂ ਨੂੰ ਅੱਜ ਮੈਂ ਕੈਂਪ ਦੇ ਵਿੱਚ ਜੋ ਉਹਨਾਂ ਨੇ ਬੜੀ ਖੁਸ਼ੀ-ਖੁਸ਼ੀ ਕੈਂਪ ਦਾ ਲਾਭ ਲਿਆ, ਮੈਂ ਵਧਾਈ ਵੀ ਦਿੰਦਾ ਆ। ਔਰ ਅੱਜ ਮੈਂ ਆਪਣੇ ਵੱਲੋਂ ਅਪੀਲ ਵੀ ਕਰਕੇ ਜਾਨਾ ਕਿ ਪਿੰਡ ਸਿੱਥ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਕਮੀ ਨਹੀਂ ਛੱਡੀ ਜਾਊਗੀ। ਥੋੜ੍ਹੇ ਸਮੇਂ ਤੱਕ ਸਰਪੰਚੀ ਦੀਆਂ ਚੋਣਾਂ ਨੇ, ਪਿੰਡ ਦੇ ਵਿੱਚ ਸਾਫ਼ ਸੁਥਰਾ ਔਰ ਵਧੀਆ ਸਰਪੰਚ ਚੁਣੋ, ਤਾਂ ਜੋ ਆਪਾਂ ਪਿੰਡ ਦੇ ਵਿੱਚ ਮੈਂ ਦੇਖੀਆਂ ਬਹੁਤ ਕਮੀਆਂ ਨੇ। ਪਿੰਡ ਦੇ ਵਿੱਚ ਪਾਣੀ ਦੇ ਨਿਕਾਸ ਦੀ ਕਮੀ ਹੈ, ਬਹੁਤ ਪਰਿਵਾਰ ਇਦਾਂ ਦੇ ਜੋ ਕੱਚੀਆਂ ਛੱਤਾਂ ਦੇ ਵਿੱਚ ਰਹੇ ਨੇ, ਪਿੰਡ ਦੇ ਵਿੱਚ ਟਾਇਲਟਾਂ ਤੱਕ ਨਹੀਂ ਗੀਆਂ। ਸਾਡੀਆਂ ਧੀਆਂ, ਸਾਡੀਆਂ ਮਾਵਾਂ, ਸਾਡੀਆਂ ਭੈਣਾਂ ਬਾਹਰ ਜੋ ਜਾਂਦੀਆਂ ਨੇ, ਜਵਾਨ ਸਾਡੀਆਂ ਭੈਣਾਂ ਜਿਹੜੀਆਂ ਮੈਂ ਦੇਖ ਰਿਹਾ ਸਾਂ, ਅੱਜ ਸੁਣ ਰਿਹਾ ਸਾਂ ਇੱਥੇ ਅੱਜ ਵੀ ਜਿਹੜੀ ਭੈਣਾਂ ਆ ਕੇ ਆਪਣੀਆਂ ਲਿਖਾ ਰਹੀਆਂ ਸਾਂ, ਮੈਂ ਦੇਖ ਰਿਹਾ ਸਾਂ ਟਾਇਲਟ ਸ਼ੀਟਾਂ ਦੇ ਨਾਂ ਲਿਖਾ ਰਹੀਆਂ ਸੀ ਮਾਵਾਂ। ਔਰ ਪਿੰਡ ਸਿੱਥ ਨੂੰ ਮੈਂ ਆਪਣੇ ਵੱਲੋਂ ਵਚਨ ਦੇ ਕੇ ਜਾਨਾ, ਪਿੰਡ ਸਿੱਥ ਦੇ ਵਿੱਚ ਕਿਸੇ ਤਰ੍ਹਾਂ ਦੀ ਵੀ ਕੰਮ ਦੀ ਕਮੀ ਮੈਂ ਨਹੀਂ ਛੱਡੂੰਗਾ। ਸਾਫ਼ ਸੁਥਰਾ, ਇਮਾਨਦਾਰ, ਵਧੀਆ ਸਰਪੰਚ ਬਣਾਉਣ ਦੀ ਪਿੰਡ ਸਿੱਥ ਕੋਈ ਕਮੀ ਨਾ ਛੱਡਿਓ। 2027 ਦੇ ਵਿੱਚ ਦੁਬਾਰਾ ਐਮਐਲਏ ਦੀਆਂ ਵੋਟਾਂ ਨੇ, ਐਮਐਲਏ ਦੀਆਂ ਵੋਟਾਂ ਮੈਂ ਜ਼ਰੂਰ ਪਿੰਡ ਛਿੱਤ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਐਮਐਲਏ ਦੀਆਂ ਵੋਟਾਂ ਮੰਗਣ ਆਵਾਂਗਾ, ਲੇਕਿਨ ਉਹਦੇ ਤੋਂ ਪਹਿਲੋਂ ਸਾਰੇ ਪਿੰਡ ਦੇ ਛਿੱਤ ਦੇ ਜਿੰਨੇ ਵੀ ਮੇਰੇ ਕੋਲ ਯੋਗਦਾਨ ਪਾਇਆ ਗਿਆ, ਮੈਂ ਵੱਧ ਤੋਂ ਵੱਧ ਪਿੰਡ ਛਿੱਤ ਦੇ ਕੰਮ ਪੂਰੇ ਕਰਾਂਗਾ, ਤਾਂ ਜੋ ਪਿੰਡ ਛਿੱਤ ਦੀ ਦਿੱਤੇ ਹੋਏ ਪੈਸੇ ਤੋਂ, ਪਿੰਡ ਛਿੱਤ ਦੇ ਸੰਗਤ ਦੇ ਦਿੱਤੇ ਹੋਏ ਟੈਕਸ ਦੇ ਪੈਸੇ ਤੋਂ ਪਿੰਡ ਦੇ ਵਿੱਚ ਡਿਵੈਲਪਮੈਂਟ ਦੇ ਜਿਹੜੇ ਬਾਕੀ ਕੰਮ ਰਹਿੰਦੇ ਨੇ, ਉਹਨਾਂ ਨੂੰ ਪੂਰਾ ਕੀਤਾ ਜਾਊ।
ਪੰਨੂ ਸਾਹਿਬ, ਇੱਕ ਲਾਈਟਾਂ ਨੇ, ਸੋਲਰ ਲਾਈਟਾਂ ਲੱਗੀਆਂ, 6 ਮਹੀਨੇ ਤੋਂ ਬੰਦ ਨੇ, ਉਹਨਾਂ ਦੀ ਕੋਈ ਵੀ ਨਿਗਰਾਨੀ ਕਰਨ ਨਹੀਂ ਆ ਰਿਹਾ।
ਕਾਂਗਰਸ ਦੇ ਟਾਈਮ ਤੇ ਲਾਈਟਾਂ ਲੱਗੀਆਂ ਨੇ। ਜਿੱਥੋਂ ਤੱਕ ਮੈਂ ਜਿਹੜੀ ਵੀ ਪਿੰਡ ਦੇ ਵਿੱਚ ਲਾਈਟ ਲੱਗ ਰਹੀ, ਉਹਦੀ 5 ਸਾਲ ਦੀ ਲਾਈਟ ਦੀ ਗਾਰੰਟੀ ਔਰ ਪਿੰਡ ਆ ਕੇ ਠੀਕ ਕਰਕੇ ਜਾਣਗੇ।
ਅਜੇ ਤੱਕ ਨਾ ਇਹ ਠੀਕ ਨਹੀਂ ਹੋ ਰਹੀਆਂ।
ਜਿਹੜੀਆਂ ਆਮ ਆਦਮੀ ਪਾਰਟੀ ਦੇ ਵਿੱਚ ਇਹ ਪੁਰਾਣੀਆਂ ਜਿਹੜੇ ਸਰਪੰਚ ਬਣੇ ਸੀ ਪੁਰਾਣੇ, ਜਿਹੜੇ ਇਹਨਾਂ ਦੇ ਤ੍ਰਿਪਤ ਰਜਿੰਦਰ ਵਰਗੇ, ਬਾਜਵੇ ਵਰਗੇ ਲੀਡਰ ਸੀ ਇੱਥੇ, ਉਹਨਾਂ ਦੀਆਂ ਹਿੱਸਾ ਪੱਤੀਆਂ ਚੱਲਦੀਆਂ ਸੀ। ਮੈਂ ਗਰੰਟੀ ਦਿੰਨਾ, ਜਿਹੜੇ ਪਿੰਡ ਦੇ ਵਿੱਚ ਵੀ ਲਾਈਟਾਂ ਲੱਗਣਗੀਆਂ, ਉਹਨਾਂ ਦੀ 5 ਸਾਲ ਦੀ ਗਰੰਟੀ ਮੈਂ ਸਰਪੰਚ ਨੂੰ ਵਿੱਚ ਰੱਖ ਕੇ ਜਿਹੜਾ ਵੀ ਵੀਰ ਲਾਈਟਾਂ ਪਿੰਡ ਦੇ ਵਿੱਚ ਲਾਊਗਾ, 5 ਸਾਲ ਦੀ ਗਰੰਟੀ ਔਰ ਘਰ ਪਿੰਡ ਆ ਕੇ ਉਹ ਉਸ ਲਾਈਟਾਂ ਦੀ ਰਿਪੇਅਰ ਕਰਕੇ ਜਾਊਗਾ, ਮੈਂ ਐਫੀਡੇਵਿਟ ਨਾਲ ਸਾਈਨ ਕਰਾ ਕੇ।